ਨਹੀਂ, ਦੇਖੋ, M S P is part of the problem. ਮਤਲਬ ਆਪਾਂ ਸਾਰਾ ਕੁਝ ਹੀ ਬਸ ਇੱਕ ਐਮਐਸਪੀ ਦੇ ਵਿੱਚ ਲੈ ਕੇ ਆ ਜਾਂਦੇ। ਬਹੁਤ ਵੱਡੇ ਮਸਲੇ ਆ, ਡਾਈਵਰਸਿਫਿਕੇਸ਼ਨ ਦਾ ਮਸਲਾ ਹੈ, ਹੇਠਲਾ ਪਾਣੀ ਖਤਮ ਹੋ ਰਿਹਾ, ਮਤਲਬ ਫਸਲ ਦੀ ਰਕਮ ਆਪਾਂ ਨੂੰ ਮਿਲ ਰਹੀ, ਔਰ ਵੀ ਮਤਲਬ ਜਿਹੜੀ ਆਪਣੀ ਪੈਲੀ ਹੈ ਉਹ ਆਪਾਂ ਯੂਰੀਆ ਤੇ ਡੀਏਪੀ ਤੇ ਖਾਦਾਂ ਪਾ ਪਾ ਉਹਨੂੰ ਆਪਾਂ ਖਤਮ ਕਰ ਰਹੇ ਹਾਂ। ਤੇ ਮਤਲਬ ਤੁਸੀਂ ਵੇਖਿਆ ਹੋਣਾ ਪ੍ਰਾਈਵੇਟ ਲੋਕ ਕਹਿ ਰਹੇ ਵੀ ਅਸੀਂ, ਸਰਕਾਰ ਨੂੰ ਤਾਂ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ। ਅੱਜ ਹਾਊਸ ਦੇ ਵਿੱਚ ਵੀ ਇੱਕ ਐਮਐਲਏ ਸਾਹਿਬ ਨੇ, ਉਹਨਾਂ ਨੇ ਰਾਣਾ ਸਾਹਿਬ ਨੇ ਕਿਹਾ ਮੈਂ ਖਰੀਦ ਲੈਂਦਾ, ਤੇ ਇਸ ਤੋਂ ਹਾਂ ਵੀ ਉਹਨਾਂ ਨੇ ਕਿਹਾ ਮੱਕੀ ਮੈਂ ਖਰੀਦ ਲੈਂਦਾ, ਤੇ ਇਸ ਤੋਂ ਮਤਲਬ ਸਰਕਾਰ ਵਾਸਤੇ ਮਾੜੀ ਕੀ ਗੱਲ ਹੋਊਗੀ ਵੀ ਇੱਕ ਪ੍ਰਾਈਵੇਟ ਬੰਦਾ ਕਹਿ ਰਿਹਾ ਵੀ ਲੋ ਮੈਂ ਮੱਕੀ ਖਰੀਦਦਾ।
ਤੁਸੀਂ ਗੈਰ ਕਾਨੂੰਨੀ ਕਲੋਨੀਆਂ ਦਾ ਵੀ ਜ਼ਿਕਰ ਕੀਤਾ ਹੈਗਾ, ਮੁੱਦੇ ਦੇ ਉੱਪਰ ਜਿਹੜਾ ਰੱਖਿਆ ਹੈਗਾ, ਸੋ ਉਸ ਦੇ ਉੱਪਰ ਕੀ ਰਿਸਪੌਂਸ ਮਿਲਿਆ?
ਉਹਦੇ ਵਿੱਚ ਤਾਂ ਇਹ ਆ ਵੀ ਇਹਨਾਂ ਸਰਕਾਰ ਨੂੰ ਕਿਹਾ ਕਿ ਸਿਸਟਮ ਨੂੰ ਸੌਖਾ ਕਰੋ, ਜਲਦੀ ਲਾਇਸੈਂਸ ਦਿਓ, ਰੇਰਾ ਨੰਬਰ ਦਿਓ, ਤਾਂ ਜੋ ਇਹ ਗੈਰ ਕਾਨੂੰਨੀ ਕਲੋਨੀਆਂ ਬੰਦ ਹੋਣ ਅਤੇ ਲੋਕ ਅਪਰੂਵਡ ਕਲੋਨੀਆਂ ਬਣਾਉਣ। ਸੋ ਇਸ ਲਈ ਇਹਨੂੰ ਇਹਦੇ 'ਚ ਜਿਹੜੀ ਦੇਰੀ ਹੁੰਦੀ ਆ ਉਸ ਨੂੰ ਘਟਾਇਆ ਜਾਵੇ, ਤੇ ਮੈਨੂੰ ਵਿਸ਼ਵਾਸ ਦਿਵਾਇਆ ਸਰਕਾਰ ਨੇ ਵੀ ਅਸੀਂ ਇਸ ਪਾਸੇ ਧਿਆਨ ਦੇਵਾਂਗੇ।
ਹੁਣ ਕਿੰਨ ਇਸ ਤੋਂ ਪਹਿਲੇ ਕਿੰਨੇ ਮੰਤਰੀ ਵੀ ਸਸਪੈਂਡ ਹੋਏ, ਉਹਨਾਂ ਤੇ ਕੀ ਐਕਸ਼ਨ ਹੋਇਆ? Aam aadmi party ਦੇ ਮੇਰੇ ਖਿਆਲ ਤਿੰਨ ਮੰਤਰੀ ਕੱਢਤੇ ਸੀ ਉਹਨਾਂ ਨੇ, ਇੱਕ ਆਧੇ ਤਾਂ ਵਿਚਾਰੇ ਜੇਲ੍ਹ ਵੀ ਜਾ ਕੇ ਆ ਗਏ। ਉਹਦਾ ਕੀ ਨਿਚੋੜ ਨਿਕਲਿਆ, ਕੀ ਇਨਵੈਸਟੀਗੇਸ਼ਨ ਹੋਈ, ਕਿੱਥੇ ਕਿ ਉਹ ਇਨਵੈਸਟੀਗੇਸ਼ਨ? ਹੁਣ ਡੀਜੀ ਡੀਜੀਪੀ ਸਾਹਿਬ ਨੇ ਬਵੰਜਾ ਪੁਲਿਸ ਕਾਂਸਟੇਬਲ ਕੱਢਤੇ ਨੌਕਰੀ ਤੋਂ, ਪਰ ਵੱਡੇ ਮਗਰਮੱਛ ਡੀਐਸਪੀ, ਐਸਪੀ, ਐਸਐਸਪੀ ਉਹ ਕਿੱਥੇ ਹੈ?
ਸਭਾ ਦੇ ਵਿੱਚ
ਨਹੀਂ, ਦੇਖੋ, ਸਮਾਂ ਬੜਾ ਘੱਟ ਆ, ਇਹ ਸੈਸ਼ਨ ਲੰਬਾ ਹੋਣਾ ਚਾਹੀਦਾ। ਪੰਜ ਛੇ ਮਹੀਨੇ ਬਾਅਦ ਸੈਸ਼ਨ ਬੁਲਾਇਆ ਗਿਆ, ਸੋ ਇਸ ਲਈ ਸਾਨੂੰ ਵੱਧ ਤੋਂ ਵੱਧ ਸਮਾਂ ਮਿਲਣਾ ਚਾਹੀਦਾ। ਵੱਧ ਤੋਂ ਵੱਧ ਮੁੱਦੇ ਨੇ ਜਿਹੜੇ ਕਿਸਾਨੀ ਨਾਲ ਸੰਬੰਧਿਤ, ਮੁਲਾਜ਼ਮਾਂ ਨਾਲ ਸੰਬੰਧਿਤ, ਡਿਵੈਲਪਮੈਂਟ ਨਾਲ ਸੰਬੰਧਿਤ, ਹੋਰ ਵੱਖ-ਵੱਖ ਵਰਗਾਂ ਦੇ ਨੇ ਜਿਹੜੇ, ਉਹ ਮੁੱਦੇ ਉਠਾਉਣ ਦਾ ਸਮਾਂ ਜੇ ਲੰਬਾ ਸੈਸ਼ਨ ਤਾਂ ਹੀ ਮਿਲੂਗਾ।
ਸੋ ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਦਾ ਅੱਜ ਜਿਹੜਾ ਕਿ ਆਖਰੀ ਦਿਨ ਰਿਹਾ ਤੇ ਕਿਹੜੇ-ਕਿਹੜੇ ਮੁੱਦੇ ਉਸ ਦੇ ਵਿੱਚ ਖਾਸ ਰਹੇ ਨੇ, ਇਸ ਸੰਬੰਧੀ ਗੱਲਬਾਤ ਕਰਾਂਗੇ। ਸ਼੍ਰੋਮਣੀ akali dal ਤੋਂ ਵਿਧਾਇਕ ਮਨਪ੍ਰੀਤ ਇਆਲੀ ਸਾਹਿਬ ਮੌਜੂਦ ਨੇ। ਇਆਲੀ ਜੀ, ਅੱਜ ਦੀ ਜਿਹੜੀ ਕਾਰਵਾਈ ਹੈ, ਸੰਤੁਸ਼ਟ ਹੋ ਇਸ ਤੋਂ ਜੋ ਵੀ ਮੁੱਦੇ ਮੁੱਦੇ ਇਸ ਸਭਾ ਦੇ ਵਿੱਚ?
ਨਹੀਂ, ਦੇਖੋ, ਸਮਾਂ ਬੜਾ ਘੱਟ ਆ, ਇਹ ਸੈਸ਼ਨ ਲੰਬਾ ਹੋਣਾ ਚਾਹੀਦਾ। ਪੰਜ ਛੇ ਮਹੀਨੇ ਬਾਅਦ ਸੈਸ਼ਨ ਬੁਲਾਇਆ ਗਿਆ, ਸੋ ਇਸ ਲਈ ਸਾਨੂੰ ਵੱਧ ਤੋਂ ਵੱਧ ਸਮਾਂ ਮਿਲਣਾ ਚਾਹੀਦਾ। ਵੱਧ ਤੋਂ ਵੱਧ ਮੁੱਦੇ ਨੇ ਜਿਹੜੇ ਕਿਸਾਨੀ ਨਾਲ ਸੰਬੰਧਿਤ, ਮੁਲਾਜ਼ਮਾਂ ਨਾਲ ਸੰਬੰਧਿਤ, ਡਿਵੈਲਪਮੈਂਟ ਨਾਲ ਸੰਬੰਧਿਤ, ਹੋਰ ਵੱਖ-ਵੱਖ ਵਰਗਾਂ ਦੇ ਨੇ ਜਿਹੜੇ, ਉਹ ਮੁੱਦੇ ਉਠਾਉਣ ਦਾ ਸਮਾਂ ਜੇ ਲੰਬਾ ਸੈਸ਼ਨ ਤਾਂ ਹੀ ਮਿਲੂਗਾ। ਸੋ ਕਿਉਂਕਿ ਲੋਕਾਂ ਨੇ ਚੁਣਿਆ ਵਾ ਤਾਂ ਅਸੀਂ ਲੋਕਾਂ ਦੇ ਮਸਲੇ ਇੱਥੇ ਉਠਾਈਏ ਅਸੀਂ।
ਸੋ ਕੇਂਦਰੀ ਖੇਤੀਬਾੜੀ ਨੀਤੀ ਦਾ ਖਰੜਾ ਵੀ ਜਿਹੜਾ ਕਿ ਇਸ ਪੇਸ਼ ਕੀਤਾ ਗਿਆ ਸੀ ਮਤਾ, ਉਹ ਵੀ ਰੱਦ ਕਰ ਦਿੱਤਾ ਗਿਆ, ਉਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ?
ਦੇਖੋ, ਉਹ ਪਹਿਲਾਂ ਵੀ ਤਿੰਨ ਕਾਲੇ ਕਾਨੂੰਨ ਕੇਂਦਰ ਸਰਕਾਰ ਨੇ ਲਿਆਂਦੇ, ਉਹ ਵੀ ਕੋਸ਼ਿਸ਼ ਸੀ ਕਿ ਇੱਥੋਂ ਦੇ ਮੰਡੀਕਰਨ ਸਿਸਟਮ ਨੂੰ ਖਤਮ ਕਰਕੇ ਪ੍ਰਾਈਵੇਟ ਜਿਹੜੀਆਂ ਮੰਡੀਆਂ ਬਣਾਈਆਂ ਜਾਣ, ਪ੍ਰਾਈਵੇਟ ਕੰਪਨੀਆਂ ਨੂੰ ਉੱਥੇ ਕਾਬਜ਼ ਕੀਤਾ ਜਾਵੇ। ਉਹ ਬੜਾ ਸੰਘਰਸ਼ ਹੋਇਆ ਉਸ ਕਾਨੂੰਨਾਂ ਨੂੰ ਰੱਦ ਕਰਨ ਦੇ ਲਈ।
ਹਜੇ ਤੱਕ ਕਿਸਾਨਾਂ ਦੀਆਂ ਮੰਗਾਂ ਪ੍ਰਵਾਨ ਨਹੀਂ ਹੋਈਆਂ, ਧਰਨੇ ਚੱਲ ਰਹੇ ਨੇ, ਮਰਨ ਵਰਤ ਡੱਲੇਵਾਲ ਸਾਹਿਬ ਵੱਲੋਂ ਰੱਖਿਆ ਗਿਆ, ਲੇਕਿਨ ਉਸ ਦੇ ਬਾਵਜੂਦ ਇੱਕ ਨਵੀਂ ਨੀਤੀ ਫੇਰ ਇਹਨਾਂ ਵੱਲੋਂ ਲਿਆਂਦੀ ਗਈ, ਜਿਹੜੀ ਇੱਕ ਤਰ੍ਹਾਂ ਨਾਲ ਤਿੰਨ ਕਾਲੇ ਕਾਨੂੰਨ ਸੀਗੇ ਉਹਨਾਂ ਨੂੰ ਲਾਗੂ ਕਰਨ ਵਾਲੀ ਆ ਵੀ।
ਜੀ। ਹੂੰ ਜੀ।
ਸੋ ਇਸ ਲਈ ਉਸ ਨੀਤੀ ਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ।
ਹੂੰ
ਇੱਥੋਂ ਦਾ ਬਹੁਤ ਵਧੀਆ ਮੰਡੀਕਰਨ ਸਿਸਟਮ ਆ, ਐਮ ਐਸ ਪੀ ਮਿਲਦੀ ਆ ਕਿਸਾਨਾਂ ਨੂੰ, ਖਾਸ ਤੌਰ ਤੇ ਛੋਟਾ ਕਿਸਾਨ ਅੱਜ ਉਹਨੂੰ ਬਚਾਉਣਾ ਸਮੇਂ ਦੀ ਲੋੜ ਹੈਗੀ ਆ।
ਹੂੰ
ਸੋ ਇਹਦੇ ਲਈ ਮੈਂ ਇਸ ਨੀਤੀ ਦਾ ਵਿਰੋਧ ਕਰਦਾ ਤੇ ਮਤਾ ਅਸੀਂ ਉਹਦੇ ਹੱਕ ਦੇ ਵਿੱਚ ਮੈਂ ਬੋਲ ਕੇ ਆਇਆ।
ਹੂੰ ਸੋ ਤੁਸੀਂ ਅ, ਗੈਰ ਕਾਨੂੰਨੀ ਕਲੋਨੀਆਂ ਦਾ ਵੀ ਜ਼ਿਕਰ ਕੀਤਾ ਹੈਗਾ, ਮੁੱਦੇ ਦੇ ਉੱਪਰ ਜਿਹੜਾ ਰੱਖਿਆ ਹੈਗਾ, ਸੋ ਉਸ ਦੇ ਉੱਪਰ ਕੀ ਰਿਸਪੌਂਸ ਮਿਲਿਆ ਫਿਰ?
ਨਹੀਂ, ਉਹਦੇ ਵਿੱਚ ਤਾਂ ਇਹ ਆ ਵੀ ਇਹਨਾਂ ਸਰਕਾਰ ਨੂੰ ਕਿਹਾ ਕਿ ਸਿਸਟਮ ਨੂੰ ਸੌਖਾ ਕਰੋ, ਜਲਦੀ ਲਾਇਸੈਂਸ ਦਿਓ, ਰੇਰਾ ਨੰਬਰ ਦਿਓ, ਤਾਂ ਜੋ ਇਹ ਗੈਰ ਕਾਨੂੰਨੀ ਕਲੋਨੀਆਂ ਬੰਦ ਹੋਣ ਅਤੇ ਲੋਕ ਅਪਰੂਵਡ ਕਲੋਨੀਆਂ ਬਣਾਉਣ।
ਹੂੰ ਹੂੰ
ਸੋ ਇਸ ਲਈ ਇਹਨੂੰ ਇਹਦੇ 'ਚ ਜਿਹੜੀ ਦੇਰੀ ਹੁੰਦੀ ਆ ਉਸ ਨੂੰ ਘਟਾਇਆ ਜਾਵੇ ਤੇ ਮੈਨੂੰ ਵਿਸ਼ਵਾਸ ਦਿਵਾਇਆ ਸਰਕਾਰ ਨੇ ਵੀ ਅਸੀਂ ਇਸ ਪਾਸੇ ਧਿਆਨ ਦੇਵਾਂਗੇ।
ਹੂੰ ਸੋ ਹਲੇ ਵੀ ਜਿਹੜਾ ਕੀ ਹੈ ਕਿ ਕਈਆਂ ਨੂੰ ਰਜਿਸਟਰੀ ਕਰਾਉਣ ਦੇ ਵਿੱਚ ਦਿੱਕਤ ਆ ਰਹੀ, ਕਈਆਂ ਨੂੰ ਐਨ ਓ ਸੀ ਨਹੀਂ ਮਿਲ ਰਹੀ ਹੈਗੀ, ਉਹ ਮਸਲਾ ਵੀ ਧਿਆਨ ਦੇ ਵਿੱਚ ਲਿਆਂਦਾ ਗਿਆ।
ਹਾਂਜੀ, ਜੋ ਵੀ ਮਸਲੇ ਆ, ਦੇਖੋ ਚਾਹੇ ਕਾਲੋਨੀਆਂ ਦੇ ਮਸਲੇ ਨੇ, ਚਾਹੇ ਕਿਸਾਨੀ ਦੇ ਮਸਲੇ ਨੇ, ਅਸੀਂ ਸਮੇਂ-ਸਮੇਂ ਤੇ ਜਦੋਂ ਵੀ ਸਾਨੂੰ ਮੌਕਾ ਮਿਲਦਾ ਤਾਂ ਸਾਰੇ ਮਸਲੇ ਅਸੀਂ ਉਠਾਉਣ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਵੀ ਬਹੁਤ ਮਸਲੇ ਸੀ, ਲੇਕਿਨ ਠੀਕ ਆ, ਤਿੰਨ ਚਾਰ ਮੁੱਦਿਆਂ ਤੇ ਬੋਲਣ ਦਾ ਮੌਕਾ ਮਿਲਿਆ, ਲੇਕਿਨ ਲਿਸਟ ਬੜੀ ਲੰਬੀ ਸੀ ਮਸਲਿਆਂ ਦੀ ਤੇ ਕੋਸ਼ਿਸ਼ ਹੁੰਦੀ ਆ ਵੀ ਹਰ ਮੁੱਦੇ ਤੇ ਬੋਲਿਆ ਜਾਵੇ।
ਹੂੰ ਹੂੰ
ਬਾਕੀ ਜਿੰਨਾ ਕੁ ਸਮਾਂ ਮਿਲਦਾ ਉਹਦੇ ਤੇ ਅਸੀਂ ਵੱਧ ਤੋਂ ਵੱਧ ਮਸਲੇ ਉਠਾਉਣ ਦੀ ਕੋਸ਼ਿਸ਼ ਕਰਦੇ ਹਾਂ।
ਸੋ ਅਬੋਹਰ ਤੋਂ ਜਿਹੜੇ ਐਮਐਲਏ ਹੈਗੇ ਨੇ ਸੰਦੀਪ ਜਾਖੜ ਜੀ ਮੌਜੂਦ ਨੇ। ਸਰ, ਅੱਜ ਜਿਹੜੀ ਖੇਤੀ ਨੀਤੀ ਦਾ ਖਰੜਾ ਹੈਗਾ ਰੱਦ ਕਰ ਦਿੱਤਾ ਗਿਆ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ, ਉਹ ਮੈਂ ਜਿਹੜੀ ਕੱਲ੍ਹ ਵੀ ਗੱਲ ਕੀਤੀ ਸੀ, ਅੱਜ ਵੀ ਮੈਂ ਅੰਦਰ ਹਾਊਸ ਦੇ ਵਿੱਚ ਵੀ ਆਹੀ ਗੱਲ ਕੀਤੀ ਹੈ।
ਹਾਂਜੀ।
ਦੇਖੋ, ਖਰੜਾ ਆਪਾਂ ਰੱਦ ਕਰਤਾ, ਉਹ ਆਪਣੇ ਸਟੇਟ ਦਾ ਅਧਿਕਾਰ ਖੇਤਰ ਹੈ।
ਹੂੰ ਜੀ।
ਜਿਹੜੀ ਖੇਤੀਬਾੜੀ ਨੀਤੀ ਹੈ ਕਿਸੇ ਵੀ ਸੂਬੇ ਦੀ, ਉਹ ਸੂਬੇ ਦਾ ਅਧਿਕਾਰ ਹੈ।
ਹੂੰ ਜੀ।
ਲੇਕਿਨ ਚਰਚਾ ਕਿਸ ਚੀਜ਼ ਦੀ ਹੋਣੀ ਚਾਹੀਦੀ ਸੀ ਵੀ ਆਪਾਂ ਜਿਹੜੇ ਕਿਸਾਨੀ ਦੇ ਮਸਲੇ ਹੈ, ਜਿਹੜੀ ਕਿਸਾਨੀ ਅੱਜ ਸੰਕਟ ਦੇ ਵਿੱਚ ਹੈ, ਕਿਸਾਨ ਸੰਕਟ 'ਚ ਹੈ, ਮਜ਼ਦੂਰ ਜਿਹੜਾ ਕਿਸਾਨੀ ਨਾਲ ਜੁੜਿਆ ਉਹ ਸੰਕਟ 'ਚ ਹੈ, ਵਪਾਰੀ ਜਿਹੜਾ ਕਿਸਾਨੀ ਨਾਲ ਜੁੜਿਆ ਪੰਜਾਬ ਦੇ ਵਿੱਚ ਉਹ ਸੰਕਟ 'ਚ ਹੈ, ਉਹਦਾ ਸੋਲਿਊਸ਼ਨ ਕੀ ਹੈ?
ਹੂੰ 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 ਹੂੰ
ਉਹਨੂੰ ਆਪਾਂ ਸੰਕਟ ਦੇ ਵਿੱਚੋਂ ਕੱਢੋਗੇ ਕਿਵੇਂ ਕੱਢਾਂਗੇ? ਆਪਣਾ ਕੰਮ ਤਾਂ ਉਹ ਹੈ, ਉਹਦੇ ਉੱਤੇ ਚਰਚਾ ਕਰਨੀ ਚਾਹੀਦੀ ਸੀ।
ਹੂੰ ਜੀ।
ਐਂਡ ਉਹਦਾ ਨਿਚੋੜ ਕਿੱਥੇ ਹੈ?
ਹੂੰ
ਖੇ ਮਤਲਬ ਉਹਦੀ ਜੜ੍ਹ ਜਿਹੜੀ ਉਹ ਖੇਤੀਬਾੜੀ ਨੀਤੀ ਦੇ ਉੱਤੇ, ਕਿਉਂਕਿ ਆਪਣੇ ਸੂਬੇ ਦੇ ਕੋਲੇ ਖੇਤੀਬਾੜੀ ਨੀਤੀ ਹੈ ਨਹੀਂ।
ਹੂੰ ਹੂੰ ਜੀ।
ਨੀਤੀ ਦਾ ਮਤਲਬ ਵੀ ਰੋਡ ਮੈਪ, ਕੋਈ ਨਕਸ਼ਾ ਵੀ ਆਪਾਂ ਕਿੱਥੇ ਜਾਣਾ ਚਾਹੁੰਦੇ ਤੇ ਉੱਥੇ ਪਹੁੰਚਣਾ ਕਿਵੇਂ।
ਹੂੰ ਹੂੰ
ਉਹਦੇ ਉੱਤੇ ਜੇ ਆਪਾਂ ਚਰਚਾ ਕਰਦੇ, ਸਾਰੇ ਪਾਰਟੀਆਂ ਉੱਥੇ ਮੌਜੂਦ ਸੀ, ਕੋਈ ਗੱਲਬਾਤ ਹੁੰਦੀ, ਕੋਈ ਉਹਦੇ ਵਿੱਚੋਂ ਕੋਈ ਤਿੰਨ ਚਾਰ ਮੁੱਦਿਆਂ ਤੇ ਹੋ ਸਕਦਾ ਕੰਸੈਂਸਸ ਬਣਦਾ, ਸਾਰੇ ਸਹਿਮਤੀ ਬਣਾਉਂਦੇ ਤੇ ਫਿਰ ਜਿਹੜੇ ਸੈਂਟਰ ਨਾਲ ਟੇਕ ਅਪ ਕਰਨੇ ਉਹਨਾਂ ਨਾਲ ਟੇਕ ਅਪ ਕਰਦੇ।
ਹੂੰ ਜੀ। ਹੂੰ
ਮੇਨ ਕਰਕਸ ਆਫ ਦਾ ਮਤਲਬ ਉਹ ਮਤਲਬ ਗੱਲ ਉਹ ਹੈਗੀ ਜਿਹੜਾ ਕੋਈ ਕਰ ਨਹੀਂ ਰਿਹਾ, ਸਾਰੇ ਆਪਣੀ ਆਪਣੀ ਬਸ ਸਿਆਸਤ ਚੱਲ ਰਹੀ ਹੈ, ਉਹ ਆਪਾਂ ਕਰਕੇ ਆ ਗਏ।
ਸੋ ਲੱਗਦਾ ਕਿ ਮਸਲੇ ਹੱਲ ਹੋਣਗੇ ਜਿਹੜੇ ਕਿਸਾਨੀ ਅ, ਸੰਘਰਸ਼ ਚੱਲ ਰਹੇ ਹੈਗੇ ਨੇ, ਕਈ ਕਿਸਾਨਾਂ ਨੂੰ ਆਪਣੀ ਜਾਨ ਵੀ ਗਵਾਉਣੀ ਪਈ ਹੈ, ਐਮਐਸਪੀ ਦਾ ਫਿਰ ਵੀ ਕਿਤੇ ਜ਼ਿਕਰ ਨਹੀਂ ਹੋਇਆ।
ਨਹੀਂ, ਦੇਖੋ, M S P is part of the problem. ਮਤਲਬ ਆਪਾਂ ਸਾਰਾ ਕੁਝ ਹੀ ਬਸ ਇੱਕ ਐਮਐਸਪੀ ਦੇ ਵਿੱਚ ਲੈ ਕੇ ਆ ਜਾਂਦੇ, ਬਹੁਤ ਵੱਡੇ ਮਸਲੇ ਹੈ।
ਹੂੰ ਹੂੰ
ਡਾਈਵਰਸੀਫਿਕੇਸ਼ਨ ਦਾ ਮਸਲਾ ਹੈ, ਹੇਠਲਾ ਪਾਣੀ ਖਤਮ ਹੋ ਰਿਹਾ, ਮਤਲਬ ਫਸਲ ਦੀ ਰਕਮ ਆਪਾਂ ਨੂੰ ਮਿਲ ਰਹੀ, ਔਰ ਵੀ ਮਤਲਬ ਜਿਹੜੀ ਆਪਣੀ ਪੈਲੀ ਹੈ ਉਹ ਆਪਾਂ ਯੂਰੀਆ ਤੇ ਡੀ ਏ ਪੀ ਤੇ ਖਾਦਾਂ ਪਾ ਪਾ ਉਹਨੂੰ ਆਪਾਂ ਖਤਮ ਕਰ ਰਹੇ ਹਾਂ।
ਹੂੰ ਹੂੰ
ਤੇ ਮਤਲਬ ਤੁਸੀਂ ਵੇਖਿਆ ਹੋਣਾ ਪ੍ਰਾਈਵੇਟ ਲੋਕ ਕਹਿ ਰਹੇ ਵੀ ਅਸੀਂ ਤੇ ਸਰਕਾਰ ਨੂੰ ਤਾਂ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ। ਅੱਜ ਹਾਊਸ ਦੇ ਵਿੱਚ ਵੀ ਇੱਕ ਐਮ ਐਲ ਏ ਸਾਹਿਬ ਨੇ, ਉਹਨਾਂ ਨੇ ਰਾਣਾ ਸਾਹਿਬ ਨੇ ਕਿਹਾ ਵੀ ਮੈਂ ਖਰੀਦ ਲੈਂਦਾ, ਤੇ ਇਸ ਤੋਂ ਹਾਂ ਵੀ ਉਹਨਾਂ ਨੇ ਕਿਹਾ ਮੱਕੀ ਮੈਂ ਖਰੀਦ ਲੈਂਦਾ, ਤੇ ਇਸ ਤੋਂ ਮਤਲਬ ਸਰਕਾਰ ਵਾਸਤੇ ਮਾੜੀ ਕੀ ਗੱਲ ਹੋਊਗੀ ਵੀ ਇੱਕ ਪ੍ਰਾਈਵੇਟ ਬੰਦਾ ਕਹਿ ਰਿਹਾ ਵੀ ਲੋ ਮੈਂ ਮੱਕੀ ਖਰੀਦਦਾ।
ਹੂੰ ਉਹਨਾਂ ਨੇ ਐਮ ਐਸ ਪੀ ਦਾ ਵੀ ਜ਼ਿਕਰ ਕੀਤਾ ਕਿ ਮੈਂ ਦਊਂਗਾ। ਹੂੰ ਹੂੰ
ਤੇ ਮਤਲਬ ਮਤਲਬ ਇਹ ਚੀਜ਼ਾਂ ਦੇ ਉੱਤੇ
ਇੱਕ ਇੱਕ ਭ੍ਰਿਸ਼ਟਾਚਾਰ ਦੇ ਮੁੱਦੇ ਤੇ ਵੀ ਜਿਹੜੀ ਅੰਦਰ ਬਹਿਸ ਹੋਈ ਹੈ, ਕਮੇਟੀਆਂ ਬਣਾਉਣ ਦੀ ਜਿਹੜੀ ਗੱਲ ਆਖੀ ਜਾਂਦੀ ਹੈ, ਉਸ ਤੇ ਕੀ ਕਹਿਣਾ ਚਾਹੋਗੇ?
ਦੇਖੋ ਕਮੇਟੀਆਂ ਬਣ ਕਮੇਟੀਆਂ ਬਣ ਜਾਂਦੀ ਹੈ। ਹੁਣ ਕਿੰਨ ਇਸ ਤੋਂ ਪਹਿਲੇ ਕਿੰਨੇ ਮੰਤਰੀ ਵੀ ਸਸਪੈਂਡ ਹੋਏ, ਉਹਨਾਂ ਦੇ ਕੀ ਐਕਸ਼ਨ ਹੋਇਆ? ਆਮ ਆਦਮੀ ਪਾਰਟੀ ਦੇ ਮੇਰੇ ਖਿਆਲ ਤਿੰਨ ਮੰਤਰੀ ਕੱਢਤੇ ਸੀ ਉਹਨਾਂ ਨੇ,
ਜੀ ਜੀ
ਜੀ
ਇੱਕ ਆਦੇ ਤਾਂ ਵਿਚਾਰੇ ਜੇਲ੍ਹ ਵੀ ਜਾ ਕੇ ਆ ਗਏ, ਉਹਦਾ ਕੀ ਨਿਚੋੜ ਨਿਕਲਿਆ, ਕੀ ਇਨਵੈਸਟੀਗੇਸ਼ਨ ਹੋਈ, ਕਿੱਥੇ ਕਿ ਉਹ ਇਨਵੈਸਟੀਗੇਸ਼ਨ?
ਜੀ ਜੀ ਜੀ
ਹੁਣ ਡੀਜੀ ਡੀਜੀਪੀ ਸਾਹਿਬ ਨੇ ਬਵੰਜਾ ਪੁਲਿਸ ਕਾਂਸਟੇਬਲ ਕੱਢਤੇ ਨੌਕਰੀ ਤੋਂ, ਪਰ ਵੱਡੇ ਮਗਰਮੱਛ ਡੀਐਸਪੀ, ਐਸਪੀ, ਐਸਐਸਪੀ ਉਹ ਕਿੱਥੇ ਹੈ?
ਜੀ।
ਸੋ ਨਸ਼ਿਆਂ ਦੇ ਮੁੱਦੇ ਤੇ ਬੜੀ ਸਖਤੀ ਦਾ ਜ਼ਿਕਰ ਕੀਤਾ ਜਾ ਰਿਹਾ। ਇੱਕ ਤਾਂ ਜਿਹੜਾ ਕਿ ਡਰੱਗ ਡੀਲਰ ਹੈ, ਉਹਦਾ ਘਰ ਤੱਕ ਢਾਹ ਦਿੱਤਾ ਗਿਆ।
ਚਲੋ ਦੇਰ ਆਏ ਦਰੁਸਤ ਆਏ, ਇੱਕ ਘਰ ਤਾਂ ਢਾਹ ਤਾ, ਪਰ ਤਿੰਨ ਸਾਲ ਕਿਉਂ ਲੱਗੇ ਆਪਾਂ ਨੂੰ ਮਤਲਬ ਢਾਣ ਦੇ ਵਿੱਚ?
ਹੂੰ
ਅੱਗੇ ਵੇਖਦੇ ਕੀ ਐਕਸ਼ਨ ਹੋਊਗਾ।
ਹੂੰ ਸੋ thank
Bajwa ਸਾਹਿਬ ਕਹਿੰਦੇ ਨੇ ਕਿ ਜਿਹੜਾ ਇਹ ਇਜਲਾਸ ਹੋਇਆ, ਕਹਿੰਦੇ ਇਹ aam aadmi party ਦੀ ਮਜਬੂਰੀ ਸੀ, ਇਹ ਸੈਸ਼ਨ ਨਹੀਂ ਸੀ।
ਨਹੀਂ ਦੇਖੋ ਮਜਬੂਰੀ ਉਹ ਤਾਂ ਦੇਖੋ ਨੈਚੁਰਲ ਗੱਲ ਹੈ, ਕਿਉਂਕਿ ਇਹ ਇੱਕ ਸੰਵਿਧਾਨਿਕ ਰਿਕੁਆਇਰਮੈਂਟ ਸੀ, ਕਿਉਂਕਿ ਬਜਟ ਸੈਸ਼ਨ ਤੋਂ ਪਹਿਲੇ ਉਹਨਾਂ ਨੂੰ ਇੰਨੇ ਸਿਟਿੰਗਸ ਬੁਲਾਣੀ ਪੈਂਦੀ ਹੈ, ਇਸ ਕਰਕੇ ਉਹਨਾਂ ਨੂੰ ਬੁਲਾਣਾ ਪਿਆ।
ਜੀ
ਉਹ ਤਾਂ ਡੈਫੀਨਿਟਲੀ ਮਜਬੂਰੀ ਸੀ, ਕਿਉਂ ਏਜੰਡਾ ਤਾਂ ਕੁਝ ਸੀਗਾ ਹੀ ਨਹੀਂ।
ਜੀ
ਆ ਵੀ ਜਿਹੜਾ ਅੱਜ ਕੁਝ ਹੋਇਆ, ਮਤਲਬ ਖਾਨਾ ਪੂਰਤੀ ਹੋਈ ਹੈ, ਜਿਹੜਾ ਅੱਜ ਆਪਾਂ ਖਰੜਾ ਰੱਦ ਕੀਤਾ ਹੈ, ਉਹ ਤਾਂ ਉਹਨਾਂ ਨੇ ਸੁਝਾਅ ਮੰਗੇ ਸੀ, ਸਰਕਾਰ ਨੇ ਕਦੋਂ ਦੇ ਭੇਜਦੇ ਵੀ ਅਸੀਂ ਇਹਨੂੰ ਨਹੀਂ, ਤੇ ਅੰਦਰ ਆ ਜਿਹੜਾ ਕੁਝ ਹੋਇਆ ਸਿਆਸਤ ਹੋਈ ਹੈ।
ਜੀ ਜੀ ਹੂੰ ਜੀ ਜੀ
Thank you.
thank you thank you.
thank
ਸੋ ਸਾਡੇ ਨਾਲ ਐਮਐਲਏ ਕੁਲਵੰਤ ਸਿੱਧੂ ਮੌਜੂਦ ਨੇ। ਸੋ ਸਿੱਧੂ ਸਾਹਿਬ, ਕਿਵੇਂ ਰਿਹਾ ਅੱਜ ਦਾ ਫਿਰ ਸੈਸ਼ਨ ਦਾ ਆਖਰੀ ਦਿਨ?
ਬਹੁਤ ਵਧੀਆ ਰਿਹਾ ਜੀ। ਦੋ ਦਿਨ ਵੱਖ-ਵੱਖ ਸਾਡੇ ਵਿਧਾਇਕ ਸਾਹਿਬਾਨਾਂ ਨੇ ਆਪਣੇ ਆਪਣੇ ਏਰੀਏ ਦੇ ਮੁੱਦੇ ਚੱਕੇ।
ਹੂੰ
ਮੇਰੇ ਹਲਕੇ ਦਾ ਇੱਕ ਏ ਟੀ ਏ ਰੋਡ ਨੂੰ ਚੌੜੀ ਕਰਨ ਦਾ ਮੁੱਦਾ ਸੀ, ਕਿਉਂਕਿ ਏ ਟੀ ਏ ਕਾਲਜ ਹੈ ਜਿਹੜਾ, ਉਹਦੇ ਅੰਦਰ ਬਹੁਤ ਹੀ ਜਗ੍ਹਾ ਫਾਲਤੂ ਪਈ ਹੈ ਅਤੇ ਮੇਰੇ ਹਲਕੇ ਦੇ ਲੋਕਾਂ ਨੂੰ ਲੰਘਣ ਲਈ ਜਿਹੜੀਆਂ ਸੜਕਾਂ ਬਹੁਤ ਛੋਟੀਆਂ ਨੇ ਅਤੇ ਸੈਮੀ ਕਮਰਸ਼ੀਅਲ ਏਰੀਆ, ਥੱਲੇ ਫੈਕਟਰੀਆਂ ਨੇ, ਉੱਪਰ ਮਕਾਨ ਨੇ, ਬੜੀ ਉਹਨਾਂ ਨੂੰ ਪ੍ਰੋਬਲਮ ਹੈ।
ਹੂੰ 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 ਹੂੰ
ਅਤੇ ਉਹ ਮੈਨੂੰ ਆਸ ਆ ਵੀ ਜੇ ਉਹ ਮੰਗ ਪੂਰੀ ਹੁੰਦੀ ਹੈ ਤਾਂ ਲਗਭਗ ਪੰਜਾਹ ਹਜ਼ਾਰ ਤੋਂ ਇੱਕ ਲੱਖ ਬੰਦੇ ਨੂੰ ਰਾਹਤ ਮਿਲੇਗੀ।
ਹੂੰ ਸੋ ਖੇਤੀ ਨੀਤੀ ਜਿਹੜੀ ਹੈਗੀ ਹੈ ਕੇਂਦਰ ਵਾਲੀ, ਉਸ ਉਹ ਵੀ ਮਸਲਾ ਅੱਜ ਚਰਚਾ ਦਾ ਵਿਸ਼ਾ ਰਿਹਾ, ਉਸ ਦੇ ਉੱਪਰ
ਦੇਖੋ, ਜਿਹੜੀ ਖੇਤੀ ਨੀਤੀ ਹੈ ਉਹਨੂੰ ਜਿਹੜੀ ਹੈ ਵਧੀਆ ਤਰੀਕੇ ਨਾਲ ਅੰਦਰ ਵਿਚਾਰਿਆ ਗਿਆ ਅਤੇ ਜਿਹੜਾ ਇੱਕ ਮੇਨ ਮਸਲਾ ਸੀ ਡਾਕਟਰ ਭੀਮ ਰਾਓ ਅੰਬੇਦਕਰ ਅਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜਿਹੜੇ ਚਿੱਤਰ ਨੇ, ਉਹਨਾਂ ਨੇ ਆਪਣੀ ਵਿਧਾਨ ਸਭਾ 'ਚੋਂ ਲਾਹ ਕੇ ਮੋਦੀ ਜੀ ਦੇ ਅਤੇ ਜਾਂ ਉਹਨਾਂ ਦੀ ਮੁੱਖ ਮੰਤਰੀ ਗੁਪਤਾ ਮੈਡਮ ਦੇ ਲਾਉਣਾ, ਉਹ ਇੱਕ ਬਹੁਤ ਹੀ ਮੰਦਭਾਗੀ ਘਟਨਾ ਸੀ ਅਤੇ ਉਹਦੀ ਅਸੀਂ ਨਿੰਦਿਆ ਵੀ ਕਰੀ, ਇੱਕ ਨਿੰਦਿਆ ਮਤਾ ਜਿਹੜਾ ਉਹ ਅਸੀਂ ਪਾਸ ਵੀ ਕਰਿਆ।
ਜੀ ਹੂੰ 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 ਸੋ ਡਿਪੋਰਟ ਜਿਹੜੇ ਕੀਤੇ ਗਏ ਨੇ ਅਮਰੀਕਾ ਤੋਂ, ਉਸ ਮਸਲੇ ਦੇ ਉੱਪਰ ਕੋਈ ਭਰੋਸਾ ਮਿਲਿਆ ਅੰਦਰ ਸੈਸ਼ਨ ਤੇ?
ਦੇਖੋ, ਮੁੱਖ ਮੰਤਰੀ ਸਾਹਿਬ ਨੇ ਕਲੀਅਰ ਕਰਿਆ ਵੀ ਉਹਨਾਂ ਨੂੰ ਜਾਣ ਬੁੱਝ ਕੇ ਇੱਥੇ ਅੰਮ੍ਰਿਤਸਰ ਜਿਹੜਾ ਉਤਾਰਿਆ ਜਾਂਦਾ, ਜਦ ਕਿ ਉਹਦੇ ਵਿੱਚ ਪੰਜਾਬੀ ਤਾਂ ਟਾਵਾਂ ਟੱਲੇ ਨੇ ਜਿਹੜੇ ਵੀ ਆਏ ਨੇ।
ਹੂੰ ਹੂੰ
ਸਾਡੇ ਇੱਕ ਸਾਥੀ ਨੇ, ਉਹਦੀ ਮੈਂ ਪ੍ਰੇਜ਼ ਵੀ ਕਰਦਾ, ਉਹਨੇ ਕਿਹਾ ਵੀ ਮੈਂ ਇੱਕ ਯਾਤਰਾ ਕੱਢਦਾ, ਉਹ ਪੈਸੇ ਮੈਂ ਉਹਨਾਂ ਨੂੰ ਦੇਊਂਗਾ।
ਹੂੰ
ਸਾਡੇ ਲੋਕ ਵੀ ਜਿੰਨੇ ਜੋਗੇ ਹੈਗੇ ਆ, ਅਸੀਂ ਖੜ੍ਹੇ ਹਾਂ ਉਹਨਾਂ ਲੋਕਾਂ ਦੇ, ਪਰ ਉਹਨਾਂ ਨੂੰ ਇੱਕ ਹੱਥਕੜੀਆਂ ਲਾ ਕੇ, ਚਾਹੇ ਸਾਡੇ ਪੰਜਾਬ ਦੇ ਨੇ ਚਾਹੇ ਭਾਰਤੀ ਨੇ, ਉਹਨਾਂ ਨੂੰ ਹੱਥਕੜੀਆਂ ਲਾ ਕੇ ਪੇਸ਼ ਕਰਨਾ ਜਾਂ ਇੱਥੇ ਜ਼ਬਰਦਸਤੀ ਲਾਉਣਾ, ਉਹਦੀ ਵੀ ਮੈਂ ਨਿੰਦਿਆ ਕਰਦਾ।
ਹੂੰ ਹੂੰ ਸੋ ਰੁਜ਼ਗਾਰ ਦੀ ਭਾਲ ਦੇ ਵਿੱਚ ਜਾਂਦੇ ਨੇ, ਉਸ ਵੱਲ ਕੀ ਉਹਨਾਂ ਵੱਲ ਖਾਸ ਕੀਤਾ ਜਾ ਰਿਹਾ ਕਿ ਇੱਥੇ ਹੀ ਸਭ ਕੁਝ ਮਿਲ ਜੂ?
ਦੇਖੋ, ਸਭ ਤੋਂ ਪਹਿਲਾਂ ਤਾਂ ਆਮ ਆਦਮੀ ਪਾਰਟੀ ਦਾ ਵਿਜ਼ਨ ਸੀ ਵੀ ਜਿੰਨਾ ਨੌਜਵਾਨ ਪੜ੍ਹ ਲਿਖ ਕੇ ਆਪਣੇ ਮਾਂ-ਬਾਪ ਦੀ ਖੂਨ ਪਸੀਨੇ ਦੀ ਕਮਾਈ ਲੈ ਕੇ ਬਾਹਰ ਜਾਂਦਾ, ਅਸੀਂ ਉਹਨੂੰ ਰੋਕਣ ਦਾ ਯਤਨ ਕਰਦੇ ਹਾਂ, ਕਿਉਂਕਿ ਅਸੀਂ ਉਲਟ ਨਹੀਂ ਹੈਗੇ ਉਹਦੇ, ਪਰ ਅਸੀਂ ਕਹਿੰਦੇ ਹਾਂ ਵੀ ਬਾਹਰ ਘੱਟ ਜਾਓ, ਆਪਣੇ ਦੇਸ਼ ਵਿੱਚ ਆਪਣੇ ਪੰਜਾਬ 'ਚ ਮਿੱਟੀ ਦਾ ਮੁੱਲ ਉਤਾਰ ਕੇ ਇੱਥੇ ਆਪਾਂ ਕੰਮ ਕਰੀਏ ਤਾਂ ਕਿ।
ਹੂੰ ਹੂੰ ਹੂੰ
ਪਰ ਜਿਹੜੇ ਵੀ ਗਏ ਨੇ ਬਾਹਰ, ਹੁਣ ਉਹਨਾਂ ਨੂੰ ਵਾਪਸ ਭੇਜਿਆ ਜਾਂਦਾ। ਮੈਂ ਹੁਣ ਤੁਹਾਡੇ ਮਾਧਿਅਮ ਰਾਹੀਂ ਇੱਕੋ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਪੰਜਾਬ ਵਿੱਚ ਜਿਹੜੇ ਨੇ ਸਾਧਨ ਬੜੇ ਨੇ, ਹੁਣ ਸਾਧਨ ਬਹੁਤ ਨੇ ਰੁਜ਼ਗਾਰ ਦੇ, ਇਹਨਾਂ ਨੂੰ ਅਮਲ ਕਰਕੇ ਆਪਾਂ ਰੁਜ਼ਗਾਰ ਜਿਹੜਾ ਇੱਥੇ ਲੱਭੀਏ।
ਜੀ। ਸੋ ਭ੍ਰਿਸ਼ਟਾਚਾਰੀ ਦੇ ਮੁੱਦੇ ਦੇ ਉੱਪਰ ਵੀ ਕਾਫੀ ਬਹਿਸਬਾਜ਼ੀ ਹੋਈ ਹੈ, ਜਿਸ ਤਰ੍ਹਾਂ ਦੇ ਨਾਲ ਸਰ।
ਬਿਲਕੁਲ, ਉਹ ਇੱਕ ਸਾਡਾ ਕਲੀਅਰ ਫੰਡਾ ਵੀ ਭ੍ਰਿਸ਼ਟਾਚਾਰੀ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਹੂੰ
ਅਗਰ ਕੋਈ ਅਧਿਕਾਰੀ ਤੁਹਾਡੇ ਕੋਲ ਰਿਸ਼ਵਤ ਮੰਗਦਾ, ਕੋਈ ਸਾਡਾ ਵੀ ਚਾਹੇ ਕਿਉਂ ਨਾ ਹੋਵੇ ਐਮ ਐਲ ਏ ਵੀ ਮੰਗਦਾ, ਉਹਦੀ ਵੀ ਜਾਣਕਾਰੀ ਦੇਵੇ, ਉਹਦੇ ਖਿਲਾਫ ਕਾਰਵਾਈ।
ਹੂੰ So thank you.
ਉਹ ਇਹ ਸਨ ਜਿਹੜੇ।
ਸੋ ਜਿਸ ਤਰ੍ਹਾਂ ਨਾਲ ਕੁਲਵੰਤ ਸਿੱਧੂ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਤਮਾਮ ਮੁੱਦਿਆਂ ਦੇ ਉੱਪਰ ਗੱਲਬਾਤ ਕੀਤੀ ਗਈ ਹੈ, ਹੋਰ ਜਿਹੜੇ ਕਿ ਵੱਖ-ਵੱਖ ਵਿਧਾਇਕ ਸਾਹਿਬਾਨ ਹੈਗੇ ਨੇ ਜਾਂ ਮੰਤਰੀ ਸਾਹਿਬਾਨ ਹੈਗੇ ਨੇ, ਉਹਨਾਂ ਦੀ ਜਿਹੜੀ ਹੈ ਹੁਣ ਸੈਸ਼ਨ ਦੀ ਕਾਰਵਾਈ ਖਤਮ ਹੋਣ ਤੋਂ ਬਾਅਦ ਰਵਾਨਗੀ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਦੇਖ ਸਕਦੇ ਹੋ ਵਿਧਾਨ ਸਭਾ ਦੀਆਂ ਸਿੱਧੀਆਂ ਤਸਵੀਰਾਂ, ਜਿੱਥੇ ਕਿ ਸੈਸ਼ਨ ਦੀ ਕਾਰਵਾਈ ਜਿਹੜੀ ਆ ਉਹ ਅਣਮਿੱਥੇ ਸਮੇਂ ਦੇ ਲਈ ਮੁਲਤਵੀ ਕਰ ਦਿੱਤੀ ਗਈ ਹੈ। ਤੇ ਅੱਜ ਦਾ ਜਿਹੜਾ ਕੀ ਹੈ ਬੇਹੱਦ ਵੱਡਾ ਜਿਹੜਾ ਕਿ ਮੁੱਦਾ ਰਿਹਾ ਕਿਸਾਨਾਂ ਦੇ ਨਾਲ ਜੁੜਿਆ ਹੋਇਆ, ਜੋ ਕਿ ਕੇਂਦਰ ਦੀ ਖੇਤੀਬਾੜੀ ਮੰਡੀਕਰਨ ਜਿਹੜੀ ਨੀਤੀ ਹੈਗੀ ਆ ਉਸ ਨੂੰ ਉਸ ਦੇ ਖਿਲਾਫ ਜਿਹੜਾ ਕਿ ਮਤਾ ਲਿਆਂਦਾ ਗਿਆ ਸੀ, ਜੋ ਕਿ ਮੁੱਢੋਂ ਰੱਦ ਕਰ ਦਿੱਤਾ ਗਿਆ। ਤੇ ਮੁੱਖ ਮੰਤਰੀ bhagwant mann ਨੇ ਇਹ ਸਪਸ਼ਟ ਕੀਤਾ ਕਿ ਇਹ ਜੋ ਵੀ ਖੇਤੀ ਨੀਤੀ ਦਾ ਖਰੜਾ ਹੈ ਉਹ ਕਿਸਾਨਾਂ ਦੇ ਖਿਲਾਫ ਹੈਗਾ, ਜਿਸ ਦਾ ਅਸੀਂ ਜਿਹੜਾ ਕੀ ਹੈ ਰੱਦ ਕਰਦੇ ਹੈਗੇ ਆ। ਤੇ ਇਸ ਨੂੰ ਲੈ ਕੇ ਹੁਣ ਸੈਂਟਰ ਤੱਕ ਜਿਹੜੀ ਆ ਉਹ ਆਪਣਾ ਜਿਹੜਾ ਕੀ ਹੈ ਜੋ ਵੀ ਇੱਥੇ ਮਤਾ ਲਿਆਂਦਾ ਗਿਆ ਉਹ ਭੇਜਿਆ ਜਾਵੇਗਾ। ਤੇ ਹੋਰ ਜਿਹੜੇ ਕਿ ਬੇਸ਼ੱਕ ਭ੍ਰਿਸ਼ਟਾਚਾਰੀ ਦਾ ਮੁੱਦਾ ਹੋਵੇ, ਰੁਜ਼ਗਾਰ ਦਾ ਮੁੱਦਾ ਹੋਵੇ, ਤਮਾਮ ਮੁੱਦੇ ਨੇ ਜਿਨ੍ਹਾਂ ਦੇ ਉੱਪਰ ਵਿਸਥਾਰ ਦੇ ਵਿੱਚ ਚਰਚਾ ਕੀਤੀ ਗਈ ਹੈਗੀ। ਸੋ ਵਧੇਰੇ ਅਪਡੇਟ ਜੁੜੇ Hamdard ਟੀਵੀ ਨਾਲ, ਕੈਮਰਾ ਪਰਸਨ ਮੋਹਨ ਨਾਲ ਪ੍ਰਵਿੰਦਰ, ਚੰਡੀਗੜ੍ਹ।